ਮੇਰਾ ਨਾਮ ਸਰਦਾਰ ਬਘੇਲ ਸਿੰਘ ਜੀ।
ਤੇ ਕਿਹੜੇ ਪਿੰਡ 'ਚ ਰਹਿੰਦੇ?
ਪਿੰਡ ਰਸੂਲਪੁਰ ਨਿੱਕਾ ਜੀ।
ਤੇ ਆਹ ਕੰਧ ਤੁਹਾਡੀ ਦਾ ਰੌਲਾ ਕੀ ਹੈਗਾ ਜੀ?
ਕੰਧ ਦਾ ਇਹ ਰੌਲਾ ਜੀ, ਮੈਂ ਆਪਣੇ ਦੀਵਾਰ ਜਿਹੜੀ ਹੈ ਆਪਣੇ ਥਾਂ 'ਚ ਹੀ ਕਰਨ ਆਇਆ ਵਾਂ ਤੇ ਆਪਣੇ ਥਾਂ 'ਚ ਖਲੋ ਕੇ ਤੇ ਮੈਂ ਪਲਸਤਰ ਕਰਨ ਡਿਆ ਵਾਂ। ਇਹਦਾ ਭਰਾ ਵਾ, ਇਹਦੀ ਭੈਣ ਆ ਡੀਐਸਪੀ, ਉਹਦਾ ਭਰਾ ਮੈਨੂੰ ਗਾੜੀ।
ਕੀ ਨਾਮ ਕੀ ਜੇ ਡੀਐਸਪੀ?
ਡੀਐਸਪੀ ਖੁਸ਼ਬੀਰ ਕੌਰ।
ਠੀਕ ਹੈ।
ਹਾਂਜੀ, ਤੇ ਭਰਾ ਦਾ ਨਾਮ ਬਿਕਰਮਜੀਤ ਸਿੰਘ ਆ।
ਠੀਕ ਹੈ।
ਤੇ ਇਹ ਮੈਨੂੰ ਡੱਕਦੇ ਆ ਕਿ ਮਤਲਬ ਅਸੀਂ ਆਪਣੇ ਬੰਨੇ ਪਲਸਤਰ ਨਹੀਂ ਹੋਣ ਦੇਣੀ।
ਕੰਧ ਤੁਹਾਡੀ ਸਾਂਝੀ ਹੈ?
ਕੰਧ ਨਾ, ਕੰਧ ਮੇਰੀ ਇਕੱਲੇ ਦੀ ਹੈ।
ਕੀ ਵਜ੍ਹਾ ਹੈ ਸਰ, ਕੀ ਵਜ੍ਹਾ, ਕਿਉਂ ਡੱਕਿਆ ਜਾ ਰਿਹਾ ਹੈ?
ਡੱਕਿਆ ਇਸੇ ਕਿ ਮਤਲਬ ਅਸੀਂ ਇੱਧਰ ਸਲਾਬ ਜਾਊਗੀ ਇਹਦੇ ਘਰ ਤੇ ਇਹਦਾ ਨੁਕਸਾਨ ਹੋਊਗਾ, ਹੋਰ ਗੱਲ ਕੁਛ ਨਹੀਂ ਜੀ।
ਡੀਐਸਪੀ ਦਾ ਹੁਕਮ।
ਤੇ ਡੀਐਸਪੀ ਦਾ ਹਫਤੇ ਦੇ ਕਰਕੇ ਉਹ ਗਲਤ ਫਾਇਦਾ ਉਠਾਉਣ ਡਿਆ।
ਤੁਹਾਡੇ ਵੱਲੋਂ ਕੋਈ ਦਰਖਾਸਤ ਦਿੱਤੀ ਕਿ ਥਾਣੇ ਵਿੱਚ?
ਦਰਖਾਸਤ ਮੈਂ ਥਾਣੇ ਦਿੱਤੀ ਸੀ ਤੇ ਉਹ ਮੁੜ ਕੇ ਮੈਂ ਚੌਂਕੀ ਦੋ ਤਿੰਨ ਵਾਰਾਂ ਗਿਆ ਵਾਂ, ਕੋਈ ਮੇਰੀ ਸੁਣਾਈ ਨਹੀਂ ਹੋਈ ਇੱਥੇ।
ਪਿੰਡ 'ਚ ਸਰਪੰਚ ਹੋਰਾਂ ਨੂੰ ਕਿਸੇ?
ਸਰਪੰਚ ਨੂੰ ਵੀ ਸੱਦਿਆ, ਸਰਪੰਚ ਨੇ ਵੀ ਕੋਈ ਗੱਲ ਨਹੀਂ ਕੀਤੀ।
ਠੀਕ ਹੈ।
ਸਰਪੰਚ ਵੀ ਉਹਦਾ ਮਤਲਬ ਪੱਖ ਪੂਰਦਾ ਵਾ ਕਿ ਆਹ ਮੈਨੂੰ ਫੋਨ ਆਇਆ ਵਾ, ਤੂੰ ਕੰਧ ਕਰ ਲਾ ਤੇ ਮੈਂ ਤੇਰੇ ਪਲਸਤਰ ਕਰ ਦੂੰ। ਜੇ ਅੱਜ ਮੈਨੂੰ ਆਪਣੇ ਘਰੋਂ ਨਹੀਂ ਕਰਨ ਦਿੰਦੀ ਤੇ ਮੁੜ ਕੇ ਮੈਨੂੰ ਆਪਣੇ ਘਰ ਜਾ ਕੇ ਤੇ ਕਰਨ ਦਊਗੀ ਜਿਹੜੀ ਗੱਲ?
ਲੱਗਦਾ ਕਿ ਆਪਣੇ ਸਰਕਾਰੀ ਅਹੁਦੇ ਦਾ ਗਲਤ ਫਾਇਦਾ ਚੱਕ
ਹਾਂਜੀ, ਗਲਤ ਫਾਇਦਾ ਦਿੱਤਾ।
ਬਿਲਕੁਲ ਪੂਰਾ ਜੀ।
ਤੁਸੀਂ ਕਿਤੇ ਉੱਚ ਅਹੁਦੇ ਤੱਕ ਪਹੁੰਚਣ ਦੀ ਕੋਸ਼ਿਸ਼ ਕੀਤੀ? ਜੇ ਉਹ ਡੀਐਸਪੀ ਆ ਤਾਂ ਉਹ ਤੋਂ ਉੱਪਰਲੇ ਰੈਂਕ?
ਨਹੀਂ, ਉੱਤੇ ਨਹੀਂ ਅਸੀਂ ਗਏ ਇਸ ਵੇਲੇ।
ਇੰਚਾਰਜ ਤੱਕ ਹੀ ਗਏ।
ਚੌਂਕੀ ਇੰਚਾਰਜ ਤੱਕ ਹੀ ਗਏ ਅਸੀਂ।
ਠੀਕ ਹੈ, ਹੁਣ ਮੰਗ ਕੀ ਕਰਦੇ ਜੇ?
ਮੰਗ ਇਹੋ ਕਰਦੇ ਹਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੀ ਗੱਲ, ਜੇ ਮੈਂ ਮਾੜਾ ਕੰਮ ਡਿਆ ਕਰਨ, ਕੋਈ ਉਹਨਾਂ ਦਾ ਧੱਕੇਸ਼ਾਹੀ ਕਰਨੇ ਆ ਤੇ ਤਾਂ ਵੀ ਮੈਨੂੰ ਆਖਣ ਤੇ ਇਹ ਸਾਡੇ ਨਾਲ ਧੱਕੇਸ਼ਾਹੀ ਡਿਆ ਕਰਨ।
ਥਾਣੇ ਵਾਲੇ ਆ ਕੇ ਮੌਕਾ ਵੀ ਗਏ ਨੇ?
ਚੌਂਕੀ ਵਾਲੇ ਆਏ ਆ, ਮੌਕਾ ਵੇਖ ਗਏ ਆ, ਇੱਕੇ ਵਾਰ ਆਏ ਆ, ਮੁੜ ਕੇ ਆਏ ਨਹੀਂ।
ਉਸ ਤੋਂ ਬਾਅਦ ਕਾਰਵਾਈ ਕਿਉਂ ਨਹੀਂ ਕਰਦੀ ਪੁਲਿਸ, ਕਿਉਂ ਨਹੀਂ ਕਾਰਵਾਈ ਕਰਦੀ?
ਮਤਲਬ ਉਹ ਡੀਐਸਪੀ ਕਰਕੇ ਨਹੀਂ ਕਰਦੀ, ਉਹ ਫੋਨ ਕਰ ਦਿੰਦੀ ਹੈ। ਹੁਣ ਰਾਤੀ ਵੀ ਉਹਨੇ, ਮੈਂ ਉੱਥੋਂ ਚੌਂਕੀ ਹੋ ਗਿਆ ਆ, ਮੁੜ ਕੇ ਉਹਨੇ ਫੋਨ ਕਰਤਾ ਵਾ ਉਹਨੇ ਏਐਸਆਈ ਨੂੰ, ਉਹ ਮੁੜ ਕੇ ਮੇਰੇ ਇੱਥੇ ਫੋਨ ਤੇ ਗੱਲਾਂ ਡਹਿ ਪਿਆ ਕਰਨ, ਤੂੰ ਇਹ ਕੀ ਆਖਿਆ ਜਿਹੜੀ ਗੱਲ, ਤੇਰੇ ਕੋਲ ਮੈਂ ਰਿਸ਼ਵਤ ਖਾਧੀ ਕੋਈ? ਮੈਂ ਕਿਹਾ ਨਹੀਂ ਸਰ, ਤੁਹਾਨੂੰ ਮੈਂ ਰਿਸ਼ਵਤ ਦਿੱਤੀ ਨਹੀਂ, ਮੈਂ ਕਿਸ ਤਰ੍ਹਾਂ ਖੂਨ ਦਿੱਤੀ ਆ? ਤੇ ਆਂਦਾ ਮੈਨੂੰ ਉਹ ਗਲਤ ਫਾਇਦਾ ਉਠਾਉਣ ਡਈ ਮੇਰੇ ਡੀਐਸਪੀ ਦਾ ਉਹ ਵੀ ਫਿਰ।
ਕੀ ਮੰਗ ਕਰਦੇ ਆ?
ਮੰਗ ਇਹੋ ਕਰਦਾ ਕਿ ਮੇਰੇ ਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਮੇਰਾ ਨਾਂ ਜੀ ਬਖਤਾਵਰ ਸਿੰਘ, ਸਾਬਕਾ ਮੈਂਬਰ ਪੰਚਾਇਤ ਰਸੂਲਪੁਰ ਕਲਾਂ, ਥਾਣਾ ਜੰਡਿਆਲਾ ਗੁਰੂ, ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਦਾ।
ਤੇ ਤੁਹਾਡੇ ਪਿੰਡ ਦੇ ਵਾਸੀ ਨਾਲ ਹੀ ਗਲਤ ਹੋ ਰਿਹਾ, ਕੀ ਕਹਿਣਾ ਚਾਹੋਗੇ?
ਇਹ ਜੀ ਆਪਣੇ ਇੱਕ ਡੀਐਸਪੀ ਅਹੁਦੇ ਦਾ ਨਜਾਇਜ਼ ਫਾਇਦਾ ਲੈਂਦੇ, ਇਕੱਲੇ ਇਹਦੇ ਨਾਲ ਹੀ ਸਾਰੇ ਪਿੰਡ ਦਾ ਇਹਨਾਂ ਨੂੰ ਚਾਲੂ ਕੀਤਾ ਵਾ। ਕਿਸੇ ਦੀ ਕੋਈ ਗੱਲ ਨਹੀਂ ਸੁਣਦੇ। ਕਿਸੇ ਪੰਚਾਇਤ ਮੈਂਬਰ ਜਾਂ ਕਿਸੇ ਸਰਪੰਚ ਦੀ ਇੰਨੀ ਹਿੰਮਤ ਨਹੀਂ ਹੈਗੀ ਵੀ ਇਹਨਾਂ ਨਾਲ ਜਾ ਕੇ ਕੋਈ ਗੱਲ ਕਰ ਲੈਣ। ਕਿਸੇ ਪੰਚਾਇਤ ਮੈਂਬਰ, ਕਿਸੇ ਸਰਪੰਚ ਦੀ ਕੋਈ ਗੱਲ ਨਹੀਂ ਸੁਣਦੇ, ਸਾਰੇ ਪਿੰਡ ਨਾਲ ਵਧੀਕੀਆਂ ਕਰਦੇ ਆ। ਇੱਥੋਂ ਤੱਕ ਕਿ ਮੇਰੀ ਘਰ ਦੀ ਕੰਧ ਦੇ ਨਾਲ ਇਹਨਾਂ ਇੰਨੀ ਉੱਚੀ ਰੂੜੀ ਲਾਈ ਆ ਤੇ ਮੇਰੇ ਘਰ ਵਿੱਚ ਗੰਦ ਪਾਈ ਜਾਂਦੇ ਆ, ਤੇ ਜਿਹਦੇ ਖਿਲਾਫ ਮੈਂ ਦਰਖਾਸਤਾਂ ਦਿੱਤੀਆਂ ਵਾ ਐਸਪੀ ਹੈੱਡਕੁਆਟਰ ਦੇ ਵਿੱਚ। ਦਰਖਾਸਤਾਂ 2 ਸਾਲ ਤੋਂ ਵੱਧ ਟਾਈਮ ਹੋ ਗਿਆ, ਤਿੰਨ ਦਰਖਾਸਤਾਂ ਉੱਥੇ ਮੇਰੀਆਂ ਪਈਆਂ ਵਾ। ਮੈਂ ਦੋ ਵਾਰਾਂ ਆਪਣੇ ਨਵਾਂ ਮਨ ਨਾਲ ਦਬੁਰਜੀ ਪੁਲਿਸ ਲਾਈਨ ਵਿੱਚ ਦੋ ਵਾਰਾਂ ਡੀਐਸਪੀ ਰਵਿੰਦਰ ਸਿੰਘ ਤੇ ਡੀਐਸਪੀ ਸੁੱਚਾ ਸਿੰਘ ਤੇ ਗਿਆ, ਉੱਥੇ ਵੀ ਕੋਈ ਸੁਣਾਈ ਨਹੀਂ ਹੋਈ। ਤੀਜੀ ਵਾਰ ਮੈਡਮ ਜਸਵੰਤ ਕੌਰ ਐਸਪੀ ਹੈੱਡਕੁਆਟਰ ਸਾਹਿਬ ਘਰ ਆਣ ਕੇ ਮੌਕਾ ਵੇਖ ਗਏ ਆ, ਫਿਰ ਵੀ ਉਹਨਾਂ ਕੋਈ ਸੁਣਾਈ ਨਹੀਂ ਕੀਤੀ। ਮੈਨੂੰ ਵਾਰ-ਵਾਰ ਬੁਲਾਈ ਜਾਂਦੇ ਆ ਤੇ ਕਾਰਵਾਈ ਕੋਈ ਨਹੀਂ ਹੁੰਦੀ, ਕੋਈ ਕਿਸੇ ਤਰ੍ਹਾਂ ਦਾ ਇਨਸਾਫ ਨਹੀਂ ਮਿਲਣ ਡਿਆ।
ਲੱਗਦਾ ਕੀ ਹੈ ਕਿ ਕਾਰਵਾਈ ਕਿਉਂ ਨਹੀਂ ਹੋ ਰਹੀ ਹੈ?
ਇੱਕ ਡੀਐਸਪੀ ਉਹਦੇ ਦਾ ਨਜਾਇਜ਼ ਫਾਇਦਾ ਲੈਂਦੇ, ਔਰ ਗੱਲ ਕੋਈ ਨਹੀਂ ਜੀ।
ਇੱਥੋਂ ਦਾ
ਇੱਥੋਂ ਤੱਕ ਹੈ ਕਿ ਮੇਰੇ ਘਰ ਦੀ ਕੰਧ ਨਾ ਰੂੜੀ ਲਾਈ ਹੈ, ਮੇਰੇ ਘਰ ਵਿੱਚ ਗੰਦ ਪਿਆ ਵਾ। SP headquarter madam Jaswant Kaur ਮੌਕਾ ਵੀ ਵੇਖ ਕੇ ਚਲੇ ਗਏ, ਫਿਰ ਵੀ ਕੋਈ ਸੁਣਾਈ ਨਹੀਂ ਕੀਤੀ। ਅਸੀਂ ਤੁਹਾਨੂੰ ਸੱਦਾਂਗੇ ਤੇ ਮਹੀਨੇ 6 ਹੋ ਗਏ ਤੱਕ ਸੱਦਣ ਦੇ ਜੇ।
ਕੀ ਮੰਗ ਕਰਦੇ ਆ?
ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ ਤੇ ਸਾਨੂੰ ਇਹ ਆ ਵੀ ਜਿਹੜੇ ਆਪਣੇ ਅਹੁਦੇ ਦੀ ਰਾਖੀ, ਇਹ ਤੇ ਜਾਨ ਲੋਕਾਂ ਦੀ ਜਾਨ ਮਾਲ ਦੀ ਰਾਖੀ ਕਰਨੀ ਹੁੰਦੀ, ਪਰ ਸਾਨੂੰ ਤੇ ਇਹਨਾਂ ਨਜਾਇਜ਼ ਤੰਗ ਕੀਤਾ ਵਾ, ਸਾਡਾ ਜੀਣਾ ਬਹਾਲ ਕੀਤਾ ਵਾ। ਇੱਥੋਂ ਤੱਕ ਕਿ ਮੇਰੇ ਘਰ ਨੂੰ ਜਦੋਂ ਮੈਂ ਮੁੜਦਾ ਵਾ ਨਾ ਤੇ ਰੂੜੀ ਵਾਲੀ ਜਗ੍ਹਾ ਤੇ ਇੱਕ ਪਿੱਪਲ ਆਇਆ ਤੇ ਅੱਧਾ ਬਾਜ਼ਾਰ ਰੋਕਿਆ ਵਾ, ਤਾਂ ਸਾਡਾ ਲੰਘਣਾ ਔਖਾ ਆ ਤੇ ਕਿਸੇ ਦੀ ਹਿੰਮਤ ਨਹੀਂ ਹੈਗੀ ਵੀ ਇਹੋ ਆਖੇ ਪਿੱਪਲ ਛਾਂ ਕੇ ਜਾਂ ਪਿੱਪਲ ਦੀਆਂ ਟਾਹਣੀਆਂ ਵੱਢ ਕੇ ਪਛਾਣ ਕਰ ਲਓ, ਜਾ ਕੇ ਮੌਕਾ ਵੇਖ ਸਕਦੇ ਜੇ।
ਮੇਰਾ ਨਾਮ ਸੁਰਿੰਦਰ ਸਿੰਘ ਹੈ ਜੀ।
ਹਾਂਜੀ।
ਮੈਂ ਸਾਬਕਾ ਸਰਪੰਚ ਹਾਂ ਰਸੂਲਪੁਰ ਕਲਾਂ ਤੋਂ।
ਹਾਂਜੀ, ਥੋੜ੍ਹਾ ਉੱਚੀ।
ਅਤੇ ਇਹਦਾ ਜਿਹੜਾ ਕੰਧ ਆਪਣੇ ਪਾਸੇ ਕੰਧ ਆ 4 ਇੰਚੀ, ਉਹਨਾਂ ਦੀ 4 ਇੰਚੀ ਆਪਣੇ ਪਾਸੇ ਆ ਅਤੇ ਇਹ ਆਪਣੇ ਪਾਸੇ ਤਾਂ ਕਰ ਸਕਦਾ ਉਹ 'ਚ।
ਹਾਂਜੀ।
ਅਤੇ ਜੋ ਵੀ ਇਹਨੂੰ ਇਨਸਾਫ ਮਿਲਣਾ ਚਾਹੀਦਾ ਅਤੇ ਕੰਧ ਹੋਣੀ ਚਾਹੀਦੀ ਹੈ।
ਨਹੀਂ ਲੱਗਦਾ ਨਹੀਂ ਗੁਆਂਢ ਮੱਥਾ ਹੋਵੇ ਤੇ ਉਹ ਇੱਕ ਦੂਜੇ ਦਾ ਸਾਥ ਦੇਣਾ ਚਾਹੀਦਾ ਇਹਦੇ ਤੇ?
ਸਾਥ ਤਾਂ ਦੇਣਾ ਚਾਹੀਦਾ, ਪਰ ਉਹ ਥੋੜ੍ਹਾ ਜਿਹਾ ਨਹੀਂ ਇਸ ਚੀਜ਼ 'ਚ ਆਉਂਦੇ।
ਨਹੀਂ, ਪਿੰਡ ਦੇ ਜਿਹੜੇ ਮੋਹਤਬਾਰ ਬੰਦਿਆਂ ਨੇ ਮਿਲ ਕੇ ਕੋਈ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਉਹਨਾਂ ਨਾਲ?
ਨਹੀਂ, ਸ਼ਾਇਦ ਆਖੇ ਨਹੀਂ ਲੱਗਦੀ, ਕੀਤੀ ਤਾਂ ਹੋਊਗੀ ਜ਼ਰੂਰ।
ਠੀਕ ਹੈ ਜੀ, ਸੁਣਦੇ ਨਹੀਂ ਤੇ ਚਲੋ ਠੀਕ ਹੈ, ਉਹਨਾਂ ਦੀ ਆਪਣੀ ਥਾਂ ਤੇ ਤਾਂ ਕੋਈ ਵੀ ਆਪਣੀ ਚੀਜ਼ ਬਣਾ ਸਕਦਾ ਜੇ।
ਉਹ ਸੁਣਦੇ ਨਹੀਂ। ਬਣਾ ਸਕਦਾ ਜੀ ਆਪਣੇ ਥਾਂ 'ਤੇ ਤਾਂ ਆਪਣੇ, ਉਹ ਆਪਣੇ ਥਾਂ 'ਤੇ ਡੇ ਬਣਾਉਣ, 4 ਇੰਚੀ ਕੰਧ ਆਪਣੇ ਥਾਂ 'ਤੇ ਡੇ ਕਰਨ ਉਹ।
ਠੀਕ ਹੈ।
ਹਾਂਜੀ,
ਫਿਰ 4 ਇੰਚੀ ਗੈਪ ਵੀ ਵਿੱਚ ਛੱਡਿਆ ਵਾ, ਕੋਈ ਨੁਕਸਾਨ ਵਾਲੀ ਗੱਲ ਨਹੀਂ, ਕੋਈ ਉਹਨਾਂ ਦੇ ਮੈਂ ਬੰਨੇ ਨਹੀਂ ਆਣ ਡਿਆ ਮਸਾ।
ਉਹ 'ਚ ਗੈਪ ਵੀ ਛੱਡਿਆ, ਗੈਪ ਭਰਨਗੇ ਵੀ ਉਹ। ਅਤੇ
ਤੇ ਤੁਹਾਨੂੰ ਕਿਉਂ ਲੱਗਦਾ ਕਿ ਕਾਹਨੂੰ ਰੌਲਾ ਕਾਹਨੂੰ ਪੈਂਦਾ ਫਿਰ ਕੰਧ ਨੂੰ ਲੈ ਕੇ?
ਉਹੀ ਨਜਾਇਜ਼ ਫਾਇਦਾ ਉਠਾਉਂਦੇ ਜੀ ਰੈਂਕ ਦਾ ਹੀ।
ਰਸੂਲਪੁਰ ਨਿੱਕਾ ਦਾ ਮਸਲਾ ਬਣਿਆ ਹੋਇਆ ਇੱਕ ਦੀਵਾਰ ਨੂੰ ਲੈ ਕੇ, ਉਹਦੇ ਵਿੱਚ ਡੀਐਸਪੀ ਖੁਸ਼ਵੀਰ ਦਾ ਨਾਂ ਆ ਰਿਹਾ, ਤੁਹਾਡੇ ਤੱਕ ਉਹ ਮਸਲਾ ਪਹੁੰਚਿਆ ਵਾ, ਕੀ ਹੱਲ ਨਿਕਲਿਆ ਦਾ ਹੁਣ ਤੱਕ?
ਉਹ ਮੇਰੇ ਕੋਲ ਦੋਨੇ ਪਾਰਟੀਆਂ ਆਈਆਂ ਸੀ, ਇੱਕ ਪਾਸੇ ਬਘੇਲ ਸਿੰਘ ਹੋਣੀ ਆ, ਦੂਜੇ ਪਾਸੇ ਬਿਕਰਮਜੀਤ ਸਿੰਘ ਆ ਮੁੰਡਾ। ਉਹ ਮੇਰੇ ਕੋਲ ਉਸ ਦਿਨ ਪੇਸ਼ ਹੋਏ ਸੀ ਵੀ ਸਾਡੇ ਉਹ ਕੰਧ ਨੂੰ ਪਲਸਤਰ ਨਹੀਂ ਕਰਨ ਦੇ ਰਹੇ। ਫਿਰ ਅਸੀਂ ਉਹਨੂੰ ਮੁੰਡੇ ਨੂੰ ਬੁਲਾਇਆ ਸੀ, ਲੇਕਿਨ ਉਹ ਇੱਥੇ ਤਾਂ ਨਹੀਂ ਆਇਆ, ਮੇਰਾ ਚੌਂਕੀ ਇੰਚਾਰਜ ਦੀ ਡਿਊਟੀ ਲਾਤੀ ਸੀ। ਉਹ ਤੋਂ ਫਿਰ ਮੈਂ ਜੋ ਫੀਡਬੈਕ ਉਹਨੇ ਮੈਨੂੰ ਦਿੱਤੀ ਆ, ਉਹ ਇਹ ਗੱਲ ਆ, ਪਹਿਲਾਂ ਬਿਕਰਮਜੀਤ ਹੋਣਾ ਨੇ ਆਪਣਾ ਘਰ ਬਣਾਇਆ ਸੀ ਅਤੇ ਦੂਸਰੀ ਸਾਈਡ ਦੇ ਉੱਤੋਂ ਇਹਨਾਂ ਨੇ ਪਲਸਤਰ ਨਹੀਂ ਕਰਨ ਦਿੱਤੀ ਕੰਧ ਉਹਨਾਂ ਦੀ। ਉਹ ਇਸੇ ਵਜ੍ਹਾ ਕਰਕੇ ਉਹਨਾਂ ਨੇ ਪਲਸਤਰ ਨਹੀਂ ਕੀਤਾ। ਫਿਰ ਹੁਣ ਬਘੇਲ ਸਿੰਘ ਹੋਣੀ ਲੱਗੇ ਮਕਾਨ ਬਣਾਉਣ, ਹੁਣ ਉਹਨਾਂ ਨੇ ਡੱਕ ਦਿੱਤਾ ਉਸ ਚੀਜ਼ ਨੂੰ। ਉਹ ਫਿਰ ਉਹ ਦੋਨਾਂ ਦੇ ਹੁਣ ਜਿਹੜੀ ਕੰਧ ਥੋੜ੍ਹੀ ਰਹਿੰਦੀ ਸੀਗੀ, ਉਹ ਚੌਂਕੀ ਇੰਚਾਰਜ ਨੂੰ ਮੈਂ ਤੁਹਾਡੇ ਸਾਹਮਣੇ ਗੱਲ ਕੀਤੀ ਆ, ਉਹ ਕਹਿੰਦਾ ਵੀ ਕੰਧ ਉਹ ਹੋ ਗਈ ਆ ਅਤੇ ਉਹਨਾਂ ਨੂੰ ਸੈਟਲ ਕਰ ਦਿੱਤਾ ਕੰਮ ਅਤੇ ਥੋੜ੍ਹੇ ਚਿਰ ਦੇ ਵਿੱਚ ਵਿੱਚ ਉਹ ਵੀ ਮਸਲਾ ਸੋਲਵ ਹੋ ਜੂ। ਡੀਐਸਪੀ ਸਾਹਿਬ ਦਾ ਕੋਈ ਇਹੋ ਜਿਹਾ ਲੈਣਾ ਦੇਣਾ ਨਹੀਂ ਵਿੱਚ। ਬਾਕੀ ਇਹ ਹੁੰਦਾ ਵੀ ਜਦੋਂ ਪੇਰੈਂਟ ਆਪਣਾ ਪਰਿਵਾਰਕ ਮੈਂਬਰ ਹੈਗਾ, ਉਹ ਨਾਂ ਤਾਂ ਉਹਨਾਂ ਦਾ ਲੱਗ ਜਾਂਦਾ, ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ, ਉਹਨਾਂ ਨੇ ਵੀ ਕੋਈ ਇਹੋ ਜਿਹੀ ਗੱਲ ਨਹੀਂ। ਉਹ ਕਹਿੰਦੇ ਮੈਂ ਵੀ ਆਪਣੇ ਬ੍ਰਦਰ ਨੂੰ ਸਮਝਾਉਂਦੀ ਆ ਕਿ ਕੋਈ ਇਹੋ ਜਿਹੀ ਗੱਲ ਨਹੀਂ, ਅਸੀਂ ਕਰਵਾ ਦਿੰਦੇ ਹਾਂ ਰਲ ਕੇ।
ਉਹ ਸਰ, ਮਸਲਾ ਜਿਹੜਾ ਹੱਲ ਕਰਵਾ ਦਿੱਤਾ ਜਾਊਗਾ ਜਾਂ ਫਿਰ ਇਹਨਾਂ ਨੂੰ ਕਿਸੇ ਅਗਲੇ ਰਸਤੇ ਲਈ ਤੋਰਿਆ ਜਾਊਗਾ?
ਨਹੀਂ, ਦੇਖੋ, ਹੁਣ ਤਾਂ ਅਸੀਂ ਤਾਂ ਕਹਿ ਦਿੱਤਾ ਉਹਨਾਂ ਨੂੰ, ਕੋਈ ਛੋਟੀ ਜਿਹੀ ਗੱਲ ਆ, ਪਲਸਤਰ ਕਰਨਾ ਦੋਨਾਂ ਨੂੰ ਹੀ ਫਾਇਦਾ ਉਸ ਚੀਜ਼ ਦਾ। ਕੱਲ੍ਹ ਨੂੰ ਸਲਾਬ ਆਊਗੀ ਜੇ ਵਿੱਚ ਸੈਂਟਰ ਦੇ, ਤੇ ਉਹ ਹੋ ਜਾਊਗਾ ਮਸਲਾ ਹੱਲ।
ਤੇ ਸਰ, ਲੱਗਦਾ ਨਹੀਂ, ਵੇਖੋ, ਇੱਕ ਪਾਸੇ ਡੀਐਸਪੀ ਰੈਂਕ ਆ, ਬੜੇ ਪੜ੍ਹੇ ਲਿਖੇ ਅਫਸਰ ਨੇ, ਅਹੁਦੇਦਾਰ ਨੇ, ਅਗਰ ਕੋਈ ਪਿਛਲੀ ਰੰਜਿਸ਼ ਹੈ ਵੀ ਸੀ ਤਾਂ ਉਸ ਚੀਜ਼ ਨੂੰ ਭੁੱਲ ਨਹੀਂ ਜਾਣਾ ਚਾਹੀਦਾ, ਫਿਰ ਪੜ੍ਹਾਈ ਦਾ ਕੀ ਫਾਇਦਾ ਜੀ?
ਦੇਖੋ, ਗੱਲ ਇਹ ਆ, ਹੁਣ ਤੁਸੀਂ ਆ, ਤੁਹਾਡਾ ਬ੍ਰਦਰ ਕੋਈ ਗਲਤ ਕੰਮ ਕਰੇ ਤਾਂ ਤੁਸੀਂ ਕੀ ਕਰ ਲਓਗੇ? ਪੜ੍ਹੇ ਲਿਖੇ ਵੀ ਹੋਵੋਗੇ। ਗੱਲ ਤਾਂ ਇਸ ਗੱਲ ਦੀ ਹੈ, ਜੇ ਤਾਂ ਡੀਐਸਪੀ ਸਾਹਿਬ ਮੌਕੇ ਤੇ ਆ ਕੇ ਕੋਈ ਗੱਲ ਕਰਦੇ, ਫਿਰ ਤਾਂ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ। ਉਹਨਾਂ ਦੀ ਮੈਰਿਜ ਹੋਈ, ਉਹ ਆਪਣੇ ਘਰ ਦੇ ਵਿੱਚ ਰਹਿ ਰਹੇ ਆ, ਤੇ ਜੇ ਬ੍ਰਦਰ ਨੇ, ਹੁਣ ਬ੍ਰਦਰ ਨਾਲ ਗੱਲ ਹੋਈ ਸੀ, ਉਹ ਕਹਿੰਦਾ ਇਹਨਾਂ ਨੇ ਮੇਰੇ ਨਾਲ ਮੈਨੂੰ ਨਹੀਂ ਕਰਨ ਦਿੱਤਾ। ਇਹ ਤਾਂ ਇੱਕ ਦੂਜੇ ਦੀ ਜਿੱਦਾਂ ਖੁੰਦਕਬਾਜੀ ਹੁੰਦੀ ਆ ਵੀ ਜਦੋਂ ਉਹਨਾਂ ਨੂੰ ਨਹੀਂ ਕਰਨ ਦਿੱਤਾ ਤਾਂ ਉਹ ਹੁਣ ਕਹਿੰਦਾ ਮੈਂ ਨਹੀਂ ਕਰਨ ਦੇਣਾ। ਫਿਰ ਉਹਨੂੰ ਸਮਝਾਤਾ ਸੀ, ਕੰਧ ਜਿਹੜੀ ਉੱਪਰ ਤੱਕ ਹੋ ਗਈ ਆ ਤੇ ਬਾਕੀ ਉਹ ਵੀ ਅਸੀਂ ਮਸਲਾ ਹੱਲ।